ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਸ੍ਰੀ ਚੰਦ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ। ਅੱਜ ਆਪਾਂ ਦੂਜਾ ਭਾਗ ਬਾਬੇ ਸ੍ਰੀ ਚੰਦ ਜੀ ਮਹਾਰਾਜ ਦਾ ਤੁਹਾਡੇ ਅੱਗੇ ਪੇਸ਼ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਇਤਿਹਾਸ ਨਵੀਂ ਖੋਜ। ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਪੁਰਾਣੀ ਖੋਜ ਨਵਾਂ ਇਤਿਹਾਸ। ਪਿਆਰੀ ਸਾਧ ਸੰਗਤ ਜੀ, ਸੋ ਪਿਆਰੀ ਸਾਧ ਸੰਗਤ ਜੀ, ਤੁਹਾਡੇ ਅੱਗੇ ਪੇਸ਼ ਆ। ਜਦ ਜਗਤ ਗੁਰੂ ਬਾਲ ਬ੍ਰਹਮਚਾਰੀ ਸ੍ਰੀ ਚੰਦ ਜੀ 4-5 ਸਾਲ ਦੇ ਹੀ ਸਨ, ਇੱਕ ਦਿਨ ਦੁਆਰੇ ਤੇ ਸਾਧੂ ਆ ਕੇ ਅਲਖ ਨਿਰੰਜਨ ਦੀ ਆਵਾਜ਼ ਦਿੱਤੀ। ਮਾਤਾ ਸੁਲੱਖਣੀ ਜੀ, ਭੂਆ ਨਾਨਕੀ ਜੀ ਅੰਦਰ ਕਿਸੇ ਘਰੋਗੀ ਕਾਰੋਬਾਰ ਵਿੱਚ ਰੁੱਝੇ ਹੋਏ ਸਨ, ਜੋ ਉਸ ਸਾਧੂ ਦੀ ਆਵਾਜ਼ ਨਾ ਸੁਣ ਸਕੇ। ਬਾਲ ਸਰੂਪ ਅੱਗੇ ਡਿਉਢੀ ਵਿੱਚ ਬੈਠੇ ਕਿਸੇ ਖੇਡ ਵਿੱਚ ਖੇਡ ਰਹੇ ਸਨ। ਜਦ ਇੱਦਾਂ ਦਰਵਾਜ਼ੇ 'ਤੇ ਖੜ੍ਹੇ ਸਾਧੂ ਨੂੰ ਤੱਕਿਆ ਤਾਂ ਭੋਲੇ ਭੰਡਾਰੀ ਸਰੂਪ ਝੱਟ ਹੀ ਅੰਦਰ ਪੁੱਜੇ। ਅੱਗੇ ਛੋਲਿਆਂ ਦੀ ਬੋਰੀ ਭਰੀ ਪਈ ਸੀ। ਨਿੱਕੇ ਜਿਹੇ ਕੋਮਲ ਹੱਥ ਦੀ ਮੁੱਠੀ ਭਰੀ ਆਣ ਕੇ ਉਸ ਦੇ ਕਾਸੇ ਵਿੱਚ ਸੁੱਟ ਦਿੱਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਛੋਲਿਆਂ ਦੇ ਦਾਣੇ ਨੂੰ ਇਹਨਾਂ ਦੇ ਹੱਥਾਂ ਦੀ ਛੋਹ ਨੇ ਹੀਰੇ ਮੋਤੀਆਂ ਦਾ ਰੂਪ ਕਰ ਦਿੱਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਜਿਸ ਤਰ੍ਹਾਂ ਲੋਹੇ ਨੂੰ ਪਾਰਸ ਛੋਹ ਲੈ ਜਾਵੇ, ਉਹ ਸੋਨੇ ਦਾ ਰੂਪ ਹੋ ਜਾਂਦਾ ਹੈ। ਸਾਧੂ ਨੇ ਜਦ ਆਪਣੇ ਕਾਸੇ ਵਿੱਚ ਹੀਰੇ ਮੋਤੀ ਪੈਦਾ ਵੇਖੇ ਤਾਂ ਹੈਰਾਨ ਵੀ ਹੈ ਤੇ ਨੂਰੀ ਮੁਖੜੀ ਵੱਲ ਵੇਖ ਵੇਖ ਕੇ ਪ੍ਰਸੰਨ ਵੀ ਹੋ ਰਿਹਾ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਹੋ ਹੀ ਸੋਚ ਰਿਹਾ ਸੀ ਕਿ ਇਹ ਕੋਈ ਆਮ ਬਾਲਕ ਨਹੀਂ, ਕੋਈ ਉਸ ਪ੍ਰਭੂ ਦਾ ਹੀ ਅਵਤਾਰ ਹੈ, ਸ਼ਿਵ ਸਰੂਪ ਹੈ। ਕੰਨ ਵਿੱਚ ਦਰਸ਼ਨੀ ਮਾਸ ਦਾ ਮੁੰਦਰਾ ਹੈ, ਤਨ ਉੱਤੇ ਭਭੂਤ ਦਾ ਵੀ ਚਿੰਨ੍ਹ ਹੈ, ਨੈਣਾਂ ਵਿੱਚ ਖੁਮਾਰੀ ਹੈ, ਮੁਖੜਾ ਗੁਲਾਬ ਦੇ ਫੁੱਲ ਵਾਂਗਰ ਰੌਸ਼ਨ ਹੈ।
ਬੋਲੀ ਤੋਤਲੀ ਪਿਆਰੀ ਪਿਆਰੀ ਹੈ, ਮਸਤਕ ਚੰਦ ਦੇ ਸਮਾਨ ਚਮਕਾ ਮਾਰ ਰਿਹਾ ਹੈ। ਮੈਂ ਬਲਿਹਾਰ ਜਾਵਾਂ ਇਸ ਨੂਰੀ ਸਰੂਪ ਤੋਂ। ਤਾਂ ਆਖਿਆ ਕਿ ਮੇਰੇ ਰੱਬ ਜੀ, ਮੇਰੇ ਭੋਲੇ ਸ਼ਿਵ ਭੰਡਾਰੀ ਜੀ, ਆਪ ਇਹ ਹੀਰੇ ਮੋਤੀ ਵਾਪਸ ਲੈ ਜਾਓ, ਮੈਨੂੰ ਆਟੇ ਦੀ ਭਿੱਸਿਆ ਲਿਆ ਕੇ ਪਾ ਦੇਵੋ। ਇਹ ਸਾਡੇ ਕਿਸੇ ਵਰਤੋਂ ਵਿੱਚ ਨਹੀਂ ਹਨ। ਇਹ ਤਾਂ ਮੇਰਾ ਕੁੰਡਾ ਕਰਵਾ ਦੇਣਗੇ। ਹਕੂਮਤ ਬਹੁਤ ਬੇਰਹਿਮ ਹੈ, ਜੋ ਬਨਿਆਈ ਤਾਂ ਅੱਗੇ ਹੀ ਕਰੀ ਜਾ ਰਹੀ ਹੈ, ਮੈਨੂੰ ਨਹੀਂ ਛੱਡੇਗੀ। ਪਿੱਛੇ ਲੈ ਜਾਓ, ਇਹ ਲਓ ਹੀਰੇ ਮੋਤੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਹਨਾਂ ਗੱਲਾਂ ਹੁੰਦਿਆਂ ਦੀ ਆਵਾਜ਼ ਅੰਦਰ ਪੁੱਜੀ, ਮੇਰੇ ਲਾਲ ਨਾਲ ਗੱਲਾਂ ਬਾਹਰ ਕੌਣ ਕਰ ਰਿਹਾ ਹੈ? ਨਨਾਣ ਭਰਜਾਈ ਦੋਨੋਂ ਹੀ ਭੱਜ ਕੇ ਬਾਹਰ ਆਈਆਂ। ਅੱਗੇ ਸਾਧੂ ਖੜ੍ਹਾ ਹੈ। ਅੱਗੇ ਵਧਾ ਕੇ ਵੇਖਿਆ, ਸਾਧੂ ਦੇ ਕਾਸੇ 'ਤੇ ਨਜ਼ਰ ਪਈ। ਹੀਰੇ ਮੋਤੀ ਤੱਕੇ ਤਾਂ ਭੂਆ ਨਾਨਕੀ ਜੀ ਤੇ ਮਾਤਾ ਸੁਲੱਖਣੀ ਜੀ ਵੇਖ ਕੇ ਹੈਰਾਨ ਹੋ ਗਏ। ਇਹ ਹੀਰੇ ਮੋਤੀ ਕਿੱਥੋਂ ਆ ਗਏ ਜੋ ਮੇਰੇ ਲਾਲ ਨੇ ਸਾਧੂ ਦੇ ਕਾਸੇ ਵਿੱਚ ਪਾ ਦਿੱਤੇ ਹਨ? ਤਾਂ ਨਿੱਕੇ ਜਿਹੇ ਬਾਲ ਸਰੂਪ ਨੇ ਆਖਿਆ ਕਿ ਤੁਸੀਂ ਮੇਰੇ ਨਾਲ ਅੰਦਰ ਚਲੋ, ਮੈਂ ਦੱਸ ਦਿੰਦਾ ਹਾਂ। ਅੰਦਰ ਗਏ ਤਾਂ ਬਾਲ ਸਰੂਪ ਜੀ ਨੇ ਬੋਰੀ ਵੱਲ ਇਸ਼ਾਰਾ ਕੀਤਾ, ਮਾਤਾ ਜੀ, ਇਸ ਭਰੀ ਹੋਈ ਬੋਰੀ ਦੇ ਵਿੱਚੋਂ ਕੇਵਲ ਇਹ ਪਵਿੱਤਰ ਹੱਥਾਂ ਦੀ ਛੋਹ ਨਾਲ ਹੀਰੇ ਮੋਤੀ ਬਣ ਗਏ ਹੋਏ ਸਨ, ਜਿਵੇਂ ਪਾਰਸ ਦੀ ਛੋਹ ਨਾਲ ਲੋਹਾ ਬਣ ਜਾਂਦਾ ਹੈ। ਦਰ ਆਏ ਸਾਧੂ ਨੂੰ ਵੀ ਦਰ ਤੋਂ ਪ੍ਰਸੰਨ ਕਰਕੇ ਤੋਰਿਆ ਜਾਂਦਾ ਹੈ। ਜਾਂਦੇ ਹੋਏ ਸਾਧੂ ਨੇ ਸਿਰ ਝੁਕਾ ਕੇ ਨਮਸਕਾਰ ਕੀਤੀ, ਆਪਣੇ ਰਾਹ ਪੈ ਗਿਆ, ਪਰ ਬਾਬਾ ਜੀ ਦੀ ਸੂਰਤ ਉਸ ਦੇ ਹਿਰਦੇ ਵਿੱਚ ਨਿਵਾਸ ਕਰ ਰੱਖਿਆ ਹੋਇਆ ਸੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਬਾਬਾ ਸ੍ਰੀ ਚੰਦਰ ਜੀ ਮਹਾਰਾਜ ਦਾ ਦੂਸਰਾ ਕੌਤਕ, ਪਿਆਰੀ ਪਿਆਰੀ ਸਾਧ ਸੰਗਤ ਜੀ। ਆਪ ਲਗਭਗ 7-8 ਸਾਲ ਦੇ ਹੀ ਸਨ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਯਾਤਰਾ ਕਰਨ ਵਾਸਤੇ ਤੁਰੇ ਸੀ।
ਤਾਂ ਆਪ ਜੀ ਨੂੰ ਭੈਣ ਨਾਨਕੀ ਦੀ ਝੋਲੀ ਪਾ ਕੇ ਉਸ ਦਾ ਪੁੱਤਰ ਬਣਾ ਕੇ ਤੁਰ ਰਹੇ ਸਨ। ਭੈਣ ਨਾਨਕੀ ਦੀ ਕੁੱਖ ਤੋਂ ਕੋਈ ਧੀ ਪੁੱਤਰ ਨਹੀਂ ਹੋਇਆ। ਲਖਮੀ ਦਾਸ ਜੀ 2 ਸਾਲ ਛੋਟੇ ਸਨ, ਉਹ ਆਪਣੇ ਨਾਨਕੇ ਚਲੇ ਗਏ ਸਨ। ਇੱਧਰ ਬਾਲਕ ਸ੍ਰੀ ਚੰਦ ਜੀ ਮਹਾਰਾਜ ਕਈ ਕਈ ਦਿਨ ਰੋਟੀ ਵੀ ਨਾ ਖਾਂਦਾ, ਚੌਂਕੜਾ ਮਾਰ ਕੇ ਭਜਨ ਸਿਮਰਨ ਵਿੱਚ ਲੀਨ ਹੋ ਰਹਿਣਾ, ਸੁਰਤੀ ਪ੍ਰਭੂ ਦੀ ਜੋਤ ਵਿੱਚ ਲਾਈ ਰੱਖਣੀ। ਜਦ ਘਰ ਤੋਂ ਬਾਹਰ ਬੱਚਿਆਂ ਨਾਲ ਵੀ ਖੇਡਣ ਮੱਲਣ ਜਾਂਦੇ ਤਾਂ ਬੱਚਿਆਂ ਨੂੰ ਬਿਠਾਲ ਕੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਜਪਾਉਣਾ ਤੇ ਜਪਣਾ। ਕਈ ਵਾਰ ਬੱਚਿਆਂ ਨਾਲ ਲੁਕਣ ਮੀਚੀ ਦੀ ਖੇਡ ਖੇਡਦਿਆਂ ਹੀ ਵਿਖੇ ਅਲੋਪ ਹੋ ਜਾਣਾ ਤਾਂ ਬੱਚਿਆਂ ਨੇ ਵੀ ਹੈਰਾਨ ਰਹਿ ਜਾਣਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਪਿਆਰੀ ਸਾਧ ਸੰਗਤ ਜੀ, ਤੀਸਰਾ ਕੌਤਕ। ਇੱਕ ਦਿਨ ਬਾਲਕ ਸਰੂਪ ਬਾਬਾ ਜੀ ਇਕੱਲੇ ਹੀ ਬਾਹਰ ਜੰਗਲ ਵਿੱਚ ਚਲੇ ਗਏ ਸਨ। ਅਚਾਨਕ ਹੀ ਉੱਥੇ ਕਾਲੇ ਰੰਗ ਦਾ ਸੱਪ ਆਣ ਨਿਕਲਿਆ ਤਾਂ ਉਸ ਨੂੰ ਹੀ ਫੜ ਕੇ ਉਹਦੇ ਨਾਲ ਹੀ ਖੇਡਣ ਲੱਗ ਪਏ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਕਦੀ ਆਪਣੇ ਗਲ ਵਿੱਚ ਪਾ ਲੈਂਦੇ, ਕਦੀ ਸਿਰ 'ਤੇ ਪੱਗ ਵਾਂਗ ਵਾਲ ਲੈਂਦੇ, ਕਦੀ ਆਪਣੇ ਲੱਕ ਦੇ ਨਾਲ ਵਲ ਲੈਂਦੇ। ਲੋਕੀ ਵੇਖ ਕੇ ਭੱਜੇ ਆਉਂਦੇ ਕਿ ਬਾਲਕ ਨੂੰ ਇਹ ਡੱਸ ਨਾ ਜਾਵੇ। ਜਦ ਨੇੜੇ ਆਏ ਤਾਂ ਉਹ ਸੱਪ ਉੱਥੇ ਹੀ ਅਲੋਪ ਹੋ ਗਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਲੋਕੀ ਹੈਰਾਨ ਵੀ ਹੋਏ ਤੇ ਸੋਚਾਂ ਵਿੱਚ ਪੈ ਗਏ ਕਿ ਇਹ ਤਾਂ ਸਿਰਫ ਭੋਲਾ ਭੰਡਾਰੀ ਹੀ ਹੋਵੇਗਾ, ਜਿਸ ਦੇ ਸੱਪ ਵੀ ਪਿਆਰੇ ਹੋ ਰਹੇ ਹਨ। ਸੋ ਪਿਆਰੀ ਸਾਧ ਸੰਗਤ ਜੀ, ਇਹ ਸੀ ਤੀਜਾ ਕੌਤਕ ਪਿਆਰੀ ਸਾਧ ਸੰਗਤ ਜੀ, ਬਾਬਾ ਸ੍ਰੀ ਚੰਦ ਜੀ, ਬਾਬਾ ਸ੍ਰੀ ਚੰਦਰ ਜੀ ਮਹਾਰਾਜ। ਚੌਥਾ ਕੌਤਕ, ਇੱਕ ਦਿਨ ਬਾਲ ਸਰੂਪ ਬਾਬਾ ਜੀ ਘੋਰ ਵੱਡੇ ਜੰਗਲ ਵਿੱਚ ਜਾ ਬੈਠੇ, ਸਮਾਧੀ ਵਿੱਚ ਲੀਨ ਹੋ ਗਏ। ਦੋ ਸ਼ੇਰ ਜੰਗਲ ਵਿੱਚੋਂ ਆਣ ਕੇ ਬਾਬਾ ਜੀ ਦੇ ਖੱਬੇ ਪਾਸੇ ਖੱਬੇ ਸੱਜੇ ਬੈਠ ਗਏ, ਜੋ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰਦੇ ਹੋਣ। ਇਹ ਵੀ ਕੌਤਕ ਬਹੁਤ ਹੀ ਸਾਰੇ ਲੋਕਾਂ ਨੇ ਤੱਕਿਆ ਤੇ ਆਖਣ ਲੱਗੇ ਕਿ ਧੰਨ ਹੈ ਇਸ ਦੇ ਪਿਤਾ ਨਾਨਕ ਦੇਵ ਜੀ ਤੇ ਧੰਨ ਹੈ ਇਹਨਾਂ ਦੀ ਮਾਤਾ, ਜਿਸ ਨੇ ਐਸੇ ਤਪ ਤੇਜ ਵਾਲਾ ਸੁਪੁੱਤਰ ਜਨਮਿਆ ਹੈ।
ਜਿਸ ਦੇ ਦਰਸ਼ਨਾਂ ਦੀ ਚਾਹਨਾ ਕਰਕੇ ਸ਼ੇਰ ਵੀ ਸ਼ਰਨ ਵਿੱਚ ਬੈਠੇ ਹੋਏ ਹਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ। ਸੋ ਪਿਆਰੀ ਸਾਧ ਸੰਗਤ ਜੀ, ਇਹ ਦੋਵੇਂ ਨਾਮ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਹਨ। ਪਿਆਰੀ ਸਾਧ ਸੰਗਤ ਜੀ, ਪੰਜਵਾਂ ਕੌਤਕ। ਇੱਕ ਦਿਨ ਬਾਲ ਸਰੂਪ ਬਾਬਾ ਜੀ ਵੱਡੇ ਜੰਗਲ ਵਿੱਚ ਜਾ ਬੈਠੇ, ਆਪਣੀ ਭਗਤੀ ਵਿੱਚ ਲੀਨ ਹੋ ਗਏ। ਤਾਂ ਜੰਗਲ ਵਿੱਚੋਂ ਇੱਕ ਹਾਥੀ ਸੁੰਦਰ ਮਿੱਠੇ ਮੇਵਿਆਂ ਵਾਲੀ ਡਾਲੀ ਜੋ ਫਲ ਦੇ ਨਾਲ ਭਰੀ ਹੋਈ ਸੀ, ਭਰੀ ਹੋਈ ਲਿਆ ਕੇ ਅੱਗੇ ਰੱਖ ਦਿੱਤੀ। ਉਹ ਕੁਝ ਪਰੇ ਹੋ ਕੇ ਖੜ੍ਹਾ ਰਿਹਾ। ਜਦ ਬਾਲ ਸਰੂਪ ਬਾਬਾ ਜੀ ਦੀ ਸਮਾਧੀ ਖੁੱਲ੍ਹੀ ਤਾਂ ਸੁੰਡ ਨਾਲ ਡੰਡੌਤ ਕੀਤੀ, ਇੱਕ ਫੁੱਲ ਵੀ ਚਰਨਾਂ ਵਿੱਚ ਭੇਟ ਕੀਤਾ। ਬਾਲ ਸਰੂਪ ਬਾਬਾ ਜੀ ਦੀ ਦ੍ਰਿਸ਼ਟੀ ਪਈ ਤਾਂ ਇਹ ਅੰਤ ਇਸ ਜੂਨ ਦਾ ਤਿਆਗ ਕਰਕੇ ਉਸ ਦੀ ਰੂਹ ਅਮਰ ਲੋਕ ਨੂੰ ਚਲੀ ਗਈ। ਉਹ ਇਸ ਜੂਨ ਵਿੱਚ ਬਿਰਧ ਹੋ ਗਿਆ ਸੀ। ਇਹ ਪਹਿਲੇ ਜਨਮ ਵਿੱਚ ਇੱਕ ਜੱਟਾਂ ਦਾ ਮੁੰਡਾ ਸੀ, ਸਰੀਰ ਦਾ ਬਹੁਤ ਭਾਰਾ ਸੀ। ਤਾਂ ਜਾਂਦੇ ਸੰਤਾਂ ਨੂੰ ਹਾਸੀ ਕੀਤੀ ਸੀ। ਉਹਨਾਂ ਦੇ ਮੁਖ ਤੋਂ ਅਚਾਨਕ ਹੀ ਨਿਕਲ ਗਿਆ ਕਿ ਜਾ ਓਏ ਹਾਥੀਆ, ਸੰਤਾਂ ਨੂੰ ਹਾਸੀ ਨਹੀਂ ਕਰਨੀ ਚਾਹੀਦੀ। ਤਾਂ ਉਸ ਨੂੰ ਇਹ ਹਾਥੀ ਦੀ ਜੂਨ ਮਿਲ ਗਈ ਹੋਈ ਸੀ। ਸੋ ਪਿਆਰੀ ਸਾਧ ਸੰਗਤ ਜੀ, ਕਦੇ ਵੀ ਸੰਤ ਸਰੂਪ ਨੂੰ ਹਾਸੀ ਨਹੀਂ ਕਰਨੀ ਚਾਹੀਦੀ। ਕਹਾਵਤ ਹੈ, ਸੰਤਾ ਸੇਤੀ ਮਸਕਰੀ ਕੁੱਲ ਡੋਬਣ ਕੀ ਰੀਤ, ਭਗਵਾਨ ਸੇਵਾ ਕਰੇ ਹੁਜਤਾ ਕਰੇ ਪਲੀਤ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਛੇਵਾਂ ਕੌਤਕ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਸ੍ਰੀ ਚੰਦਰ ਜੀ ਮਹਾਰਾਜ। ਹੁਣ ਸ੍ਰੀ ਜਗਤ ਗੁਰੂ ਬਾਬਾ ਸਰੂਪ ਜੀ ਦੀ ਉਮਰ ਕੋਈ 7-8 ਸਾਲ ਦੀ ਹੋ ਗਈ ਸੀ। ਬਾਹਰ ਚਲੇ ਗਏ। ਇੱਕ ਦਰਖਤ ਸੁੱਕਾ ਪਿਆ ਸੀ। ਨਿੱਕੀਆਂ ਲੱਕੜੀਆਂ ਇਕੱਠੀਆਂ ਕਰਕੇ ਧੂਣਾ ਚੇਤਨਾ ਕਰਕੇ ਚੌਂਕੜਾ ਮਾਰ ਲਿਆ। ਸਮਾਧੀ ਲੱਗ ਗਈ। ਅਜੇ ਘਰ ਤੋਂ ਕੋਈ ਖਾਣਾ ਵੀ ਨਹੀਂ ਸੀ ਖਾਧਾ ਤਾਂ ਅਚਾਨਕ ਹੀ ਸ਼ੇਰ, ਹਾਥੀ, ਬਘਿਆੜ, ਚਿੱਤਰਾ, ਭੇਡ, ਬੱਕਰੀ, ਹੋਰ ਕਈ ਕਿਸਮਾਂ ਦੇ ਜੰਗਲੀ ਭਿਆਨਕ ਜਾਨਵਰ ਆਣ ਕੇ ਬਾਲ ਗੁਰੂ ਜੀ ਦੀ ਲੱਗੀ ਸਮਾਧੀ ਦੇ ਕੋਲ ਬੈਠ ਕੇ ਜਾਂਦੇ।
ਪਤਾ ਨਹੀਂ ਚੱਲਿਆ ਕਿ ਉਹ ਆਉਂਦੇ ਕਿੱਧਰੋਂ ਤੇ ਜਾਂਦੇ ਕਿੱਧਰ ਨੂੰ। ਇਹ ਗਾਮੀ ਕੌਤਕ ਬਹੁਤ ਸਾਰੀ ਦੁਨੀਆ ਨੇ ਅੱਖੀਂ ਵੇਖੇ। ਭੂਆ ਨਾਨਕੀ ਜੀ, ਮਾਤਾ ਸੁਲੱਖਣੀ ਜੀ ਨੇ ਨਨਾਣ ਭਰਜਾਈ ਦੋਨੋਂ ਹੀ ਲੱਭਣ ਵਾਸਤੇ ਤੁਰ ਪਈਆਂ। ਜੈ ਰਾਮ ਗੁਰੂ ਜੀ ਦੇ ਫੁੱਫੜ ਜੀ ਵੀ ਨਾਲ ਹੀ ਲੱਭਦੇ ਲੱਭਦੇ ਆ ਪੁੱਜੇ। ਲੱਭ ਹੀ ਲਿਆ। ਅਜੇ ਕੁਝ ਹੀ ਦੂਰੀ ਤੇ ਸਨ। ਸਭ ਤਰ੍ਹਾਂ ਦੇ ਨਿੱਕੇ ਵੱਡੇ ਇਹ ਜਾਨਵਰ ਲਾਗੇ ਬੈਠੇ ਅੱਖੀਂ ਤੱਕੇ। ਹੈਰਾਨ ਵੀ ਹੋਏ, ਪਰ ਪੂਰੇ ਤੌਰ ਤੇ ਸਮਝ ਵੀ ਗਏ ਕਿ ਇਹ ਵਾਕਿਆ ਹੀ ਸ਼ਿਵਜੀ ਹੀ ਸਾਡੇ ਗ੍ਰਹਿਣ ਵਿਖੇ ਆਣ ਪ੍ਰਗਟ ਹਨ। ਜਦ ਨਜ਼ਦੀਕ ਪਹੁੰਚੇ, ਪਤਾ ਨਹੀਂ ਚੱਲਿਆ ਕਿ ਇੱਕ ਝਲਕ ਵਿੱਚ ਹੀ ਉਹ ਕਿੱਧਰੇ ਛੁਪ ਹੀ ਗਏ। ਹੁਣ ਸਮਾਧੀ ਵੀ ਖੁੱਲ੍ਹ ਗਈ, ਖੜ੍ਹੇ ਸਨ। ਕੋਲ ਪਹੁੰਚੇ ਤਾਂ ਜੈ ਰਾਮ ਨੇ ਚੁੱਕ ਲਿਆ ਤੇ ਆਖਣ ਲੱਗੇ, ਅਸੀਂ ਘਰ ਤੁਰ ਕੇ ਹੀ ਜਾਵਾਂਗੇ, ਤੁਸੀਂ ਸਾਨੂੰ ਉਤਾਰ ਦੇਵੋ। ਉਹਨਾਂ ਦੇ ਨਾਲ ਘਰ ਪਹੁੰਚੇ। ਭੂਆ ਜੀ ਨੇ ਦੁੱਧ ਦਾ ਕਟੋਰਾ ਭਰ ਕੇ ਪਿਲਾਇਆ, ਲੜ ਲਡਾਇਆ, ਪਿਆਰ ਕੀਤਾ। ਸਭ ਨੇ ਭੋਲੇ ਭੰਡਾਰੀ ਸ੍ਰੀ ਚੰਦਰ ਨਾਮ ਪੱਕਾ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਕੌਤਕ ਇਤਿਹਾਸਕਾਰਾਂ ਦੀਆਂ ਲਿਖਤਾਂ ਤੋਂ ਮਿਲਦੇ ਹਨ, ਪਰ ਲਿਖੇ ਹੀ ਨਹੀਂ ਜਾ ਸਕਦੇ, ਬੇਅੰਤ ਹੀ ਬੇਅੰਤ ਹਨ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਉਹਨਾਂ ਦੇ ਇਹ ਕੌਤਕ ਵੇਖੋ ਪਿਆਰੀ ਸਾਧ ਸੰਗਤ ਜੀ। ਨਿੱਕੇ ਹੁੰਦਿਆਂ ਤੋਂ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਬਾਬਾ ਸ੍ਰੀ ਚੰਦ ਜੀ ਮਹਾਰਾਜ ਕੌਤਕ ਕਰਦੇ ਆ ਰਹੇ ਨੇ, ਕਿਉਂਕਿ ਉਹ ਮਹਾਨ ਸ਼ਖਸੀਅਤ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਵਿਦਿਆ ਦੀ ਪ੍ਰਾਪਤੀ ਹੁਣ ਸਭ ਪਰਿਵਾਰ ਨੇ ਵਿਚਾਰ ਕਰਕੇ ਪੰਡਤ ਹਰਦਿਆਲ ਜੀ ਕੋਲ ਪੜ੍ਹਨੇ ਪਾ ਦਿੱਤਾ। ਕੋਈ 5-7 ਸਾਲ ਵਿੱਚ ਹੀ ਬਹੁਤ ਸਾਰੀ ਵਿਦਿਆ ਹਾਸਲ ਕਰ ਲਈ। ਫਿਰ ਆਪਣੀ ਮਾਤਾ ਸੁਲੱਖਣੀ ਜੀ ਦੇ ਨਾਲ ਸੁਲਤਾਨਪੁਰ ਤੋਂ ਪੱਖੋਕੀ ਚਲੇ ਗਏ।
ਉੱਥੇ ਜਦ ਬਾਬਾ ਕਲਿਆਣ ਜੀ ਨੇ ਇਹਨਾਂ ਦੀ ਬਿਰਤੀ ਵਿਰਾਗਮਈ ਵਾਲੀ ਵੇਖੀ ਤਾਂ ਉਹਨਾਂ ਨੇ ਅੱਗੇ ਪੜ੍ਹਨ ਵਾਸਤੇ ਪੰਡਤ ਪੁਰਸ਼ੋਤਮ ਦਾਸ ਜੀ ਦੇ ਕੋਲ ਕਸ਼ਮੀਰ ਭੇਜ ਦਿੱਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਕਾਫੀ ਪੜ੍ਹਾਈ ਵਿੱਚ ਕਾਮਯਾਬ ਹੋਏ, ਕਾਫੀ ਵੇਦਾਂ ਸ਼ਾਸਤਰਾਂ ਦੇ ਭੇਦ ਪ੍ਰਾਪਤ ਕੀਤੇ। ਸੋ ਪਿਆਰੀ ਸਾਧ ਸੰਗਤ ਜੀ, ਪੰਡਤ ਸੋਮਨਾਥ ਦੀ ਹਾਰ। ਪਿਆਰੀ ਸਾਧ ਸੰਗਤ ਜੀ, ਧੰਨ ਬਾਬਾ ਸ੍ਰੀ ਚੰਦਰ ਜੀ ਮਹਾਰਾਜ, ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਇੱਥੇ ਹੀ ਇੱਕ ਪੰਡਤ ਸੋਮਨਾਥ ਰਹਿੰਦਾ ਸੀ, ਜਿਸ ਨੇ ਬਹੁਤ ਸਾਰੇ ਪੰਡਤਾਂ ਨੂੰ ਥੱਲੇ ਲਾ ਦਿੱਤਾ ਹੋਇਆ ਸੀ। ਉਹਨਾਂ ਦੇ ਸਵਾਲ ਦਾ ਕੋਈ ਜਵਾਬ ਹੀ ਨਹੀਂ ਸੀ ਦੇ ਸਕਿਆ। ਇੱਕ ਦਿਨ ਉਹ ਵੀ ਜਗਤ ਗੁਰੂ ਸ਼ਿਵ ਸਰੂਪ ਜੀ ਕੋਲ ਆ ਬੈਠਾ। ਸਵਾਲ ਜਵਾਬ ਪ੍ਰਸ਼ਨ ਉੱਤਰ ਹੋਣ ਲੱਗ ਪਏ। ਬਾਬਾ ਜੀ ਨੇ ਉਸ ਦੇ ਹਰ ਸਵਾਲ ਦਾ ਜਵਾਬ, ਹਰ ਪ੍ਰਸ਼ਨ ਦਾ ਉੱਤਰ ਦੇ ਕੇ ਉਸ ਦੇ ਹੰਕਾਰ ਨੂੰ ਚੂਰ ਕੀਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਬਾਬਾ ਜੀ ਨੇ ਅੱਜ ਤੋਂ ਅਜੇ ਦੋ ਹੀ ਸਵਾਲ ਕੀਤੇ ਤਾਂ ਉਹ ਇੱਕ ਦਾ ਵੀ ਜਵਾਬ ਨਹੀਂ ਦੇ ਸਕਿਆ। ਉਸ ਦੀ ਹੰਨਿਓ ਹੀ ਰਹਿ ਗਈ। ਸ਼ਰਮਿੰਦਾ ਹੋ ਕੇ ਉੱਠ ਤੁਰਿਆ। ਬਾਬਾ ਜੀ ਨੇ ਆਖਿਆ ਕਿ ਪੰਡਤ ਜੀ, ਜ਼ਰਾ 10-20 ਮਿੰਟ ਤਾਂ ਹੋਰ ਠਹਿਰੋ। ਤਾਂ ਉਹ ਨਾ ਹੀ ਰੁਕਿਆ, ਇਸ ਤਰ੍ਹਾਂ ਤੁਰ ਗਿਆ ਜਿਸ ਤਰ੍ਹਾਂ ਜਵਾਰੀਆ ਹਾਰ ਕੇ ਪੱਲੇ ਝਾੜ ਕੇ ਤੁਰ ਜਾਂਦਾ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਜਦ ਇਹਨਾਂ ਦੀ ਬਹੁਤ ਚੇਤਨ ਬੁੱਧੀ ਪੰਡਤ ਪੁਰਸ਼ੋਤਮ ਜੀ ਨੇ ਵੇਖੀ ਤਾਂ ਉਹ ਬਹੁਤ ਹੀ ਪ੍ਰਸੰਨ ਹੋਏ, ਤਾਂ ਆਖਿਆ ਕਿ ਹੁਣ ਤੁਸੀਂ ਜਗਤ ਦੇ ਸੁਧਾਰ ਵਾਸਤੇ ਜਾਣਾ ਹੈ ਤਾਂ ਪਹਿਲੇ ਤੁਹਾਨੂੰ ਉਦਾਸੀ ਧਰਮ ਦੀ ਦੀਖਿਆ ਲੈਣੀ ਚਾਹੀਦੀ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਗੁਰੂ ਤੋਂ ਬਗੈਰ ਠੀਕ ਨਹੀਂ ਹੈ। ਅੱਜ ਕੱਲ੍ਹ ਇੱਥੇ ਅਬਿਨਾਸ਼ੀ ਮੁਨੀ ਜੀ ਆਏ ਹੋਏ ਹਨ, ਬੜੇ ਤਪ ਤੇਜ ਵਾਲੇ ਹਨ, ਜੋ ਇੱਥੇ ਧਰਮ ਪ੍ਰਚਾਰ ਕਰ ਰਹੇ ਹਨ, ਜਿਨ੍ਹਾਂ ਦਾ ਇਹ ਉਦਾਸ ਮਤ ਬ੍ਰਹਮਾ ਜੀ ਦੇ ਪੁੱਤਰ ਸ੍ਰੀ ਸੰਤ ਸਨੰਦਨ ਤੋਂ ਚੱਲਿਆ ਹੈ, ਜਿਸ ਦੀ ਸੰਪਰਦਾ ਇਹ ਚੱਲੀ ਆ ਰਹੀ ਹੈ। ਕੱਲ੍ਹ ਨੂੰ ਮੈਂ ਤੁਹਾਨੂੰ ਉਹਨਾਂ ਦੇ ਪਾਸ ਲੈ ਜਾਵਾਂਗਾ।
ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਛੱਡ ਆਵਾਂਗਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਦੂਸਰੇ ਦਿਨ ਅਬਿਨਾਸ਼ੀ ਮੁਨੀ ਜੀ ਦੇ ਪਾਸ ਛੱਡ ਆਏ। ਕੁਝ ਦਿਨ ਬਾਬਾ ਜੀ ਉਹਨਾਂ ਦੇ ਲੈਕਚਰ ਸੁਣਦੇ ਰਹੇ ਤਾਂ ਸਮਝ ਗਿਆ ਕਿ ਇਹ ਵਾਕਿਆ ਹੀ ਪੁੱਜੇ ਹੋਏ ਮਹਾਂਪੁਰਸ਼ ਹਨ। ਉਹਨਾਂ ਨੇ ਵੀ ਜਾਣ ਲਿਆ ਕਿ ਇਹ ਵੀ ਤਪ ਤੇਜ ਵਾਲੇ ਹਨ, ਜੋ ਇਹਨਾਂ ਦਾ ਸਿਤਾਰਾ ਚਮਕ ਰਿਹਾ ਹੈ। ਤਾਂ ਬਾਬਾ ਜੀ ਨੂੰ ਚਤਰਥ ਆਸ਼ਰਮ ਵਿੱਚ ਖੜ੍ਹ ਕੇ ਉਦਾਸੀ ਮੱਤ ਦੀ ਦੀਖਿਆ ਦੇ ਦਿੱਤੀ। ਉਹ ਦਿਨ ਹਾੜ ਸੁਦੀ ਪੰਚਮੀ ਦਾ ਦੱਸਿਆ ਹੈ। ਤਾਂ ਬਾਅਦ ਵਿੱਚ ਅਬਿਨਾਸ਼ੀ ਮੁਨੀ ਜੀ ਨੇ ਆਖਿਆ ਕਿ ਇਹ ਸਾਰਾ ਹਿੰਦੂ ਧਰਮ ਭਿਆਨਕ ਸੰਕਟ ਵਿੱਚ ਹੈ। ਬੋਧ ਮਤ ਤਾਂਤਰਿਕ ਸਾਧੂ ਵਾਂਗ ਵਾਮ ਮਾਰਗੀਆਂ ਦੇ ਪ੍ਰਚਾਰ ਨੇ ਵਿਭਚਾਰ, ਮਾਸ ਸ਼ਰਾਬ ਦਾ ਪ੍ਰਚਾਰ ਕਰਕੇ ਬਹੁਤ ਸਾਰੀ ਦੁਨੀਆ ਦੀ ਬੁੱਧੀ ਭ੍ਰਿਸ਼ਟ ਕਰ ਰੱਖੀ ਹੋਈ ਹੈ, ਜੋ ਪ੍ਰਭੂ ਨੂੰ ਭੁਲਾ ਕੇ ਭੁਲੇਖੇ ਦੇ ਵਿੱਚ ਪਏ ਹੋਏ ਹਨ। ਆਪ ਇਸੇ ਹੀ ਤਰ੍ਹਾਂ ਦੇਸ਼ ਰਟਨ ਕਰਕੇ ਧਰਮ ਦਾ ਪ੍ਰਚਾਰ ਕਰੋ, ਜਗਤ ਦਾ ਉਧਾਰ ਤਾਂ ਹੀ ਹੋ ਸਕਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਸ੍ਰੀ ਚੰਦਰ ਜੀ ਮਹਾਰਾਜ ਦੀ ਇਹ ਜਿਹੜੀ ਕਥਾ ਵਾ ਪਿਆਰੀ ਸਾਧ ਸੰਗਤ ਜੀ, ਸਾਖੀ ਹੈ ਜਿਹੜੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦੂਸਰਾ ਭਾਗ ਕੀਤਾ ਵਾ ਪਿਆਰੀ ਸਾਧ ਸੰਗਤ ਜੀ। ਫਿਰ ਇਸੇ ਤਰ੍ਹਾਂ ਜਿਹੜੇ ਭਾਗ ਚੱਲਦੇ ਰਹਿਣਗੇ ਪਿਆਰੀ ਸਾਧ ਸੰਗਤ ਜੀ। ਤੁਸੀਂ ਸਾਨੂੰ ਪੂਰਾ ਪੂਰਾ ਮਿਹਰ ਭਰਿਆ ਭੰਗਾਰਾ ਮਾਰਾ ਹੰਗਾਰਾ ਦੇਣਾ। ਸਾਡਾ ਚੈਨਲ RS star channel ਨੂੰ ਪੂਰਾ ਫੁੱਲ ਪਿਆਰ ਭਰਿਆ ਹੰਗਾਰਾ ਦੇਣਾ ਪਿਆਰੀ ਸਾਧ ਸੰਗਤ ਜੀ। ਸਬਸਕ੍ਰਾਈਬਰ, ਕਮੈਂਟ, ਲਾਈਕ ਕਰਨਾ ਪਿਆਰੀ ਸਾਧ ਸੰਗਤ ਜੀ। ਬਾਬੇ ਸ਼੍ਰੀ ਚੰਦ ਮਹਾਰਾਜ, ਬਾਬਾ ਸ਼੍ਰੀ ਚੰਦਰ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਕੋਈ ਗਲਤੀ ਭੁੱਲ ਚੁੱਕ ਹੋਵੇ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।